ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਮੰਡੀ ਦੇ ਵਿੱਚ ਪਹੁੰਚੇ ਇੱਥੇ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਅਸੀਂ ਮੰਡੀ ਦੇ ਵਿੱਚ ਪਹੁੰਚਿਆ ਹੈ, ਪਿਛਲੇ ਵੀਰਵਾਰ ਨੂੰ ਇੱਥੋਂ ਦੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਮੰਡੀ ਮਤਲਬ ਬੰਦ ਕਰਾਈ ਗਈ ਪੁਲਿਸ ਦੀਆਂ ਧਾਰਾਂ ਲਿਆ ਕੇ, ਕਿਉਂਕਿ ਜਿਹੜੀ ਇਹ ਸਾਡੇ ਪਿੰਡ ਤੁੰਗਵਾਲੀ ਦੇ ਵਿੱਚ ਬੱਕਰੀ ਮੰਡੀ ਲੱਗਦੀ ਹੈ, ਪੂਰੀ ਪੰਜਾਬ ਦੇ ਵਿੱਚ ਮਤਲਬ ਰੁਜ਼ਗਾਰ ਮਿਲਿਆ ਲੋਕਾਂ ਨੂੰ। ਕਈ ਜ਼ਿਲ੍ਹਿਆਂ ਦੇ, ਕਈ ਮੰਨ ਕੇ ਚਲੋ ਪੰਜਾਬ ਦੇ ਲੋਕ ਹੀ ਇੱਥੇ ਮਤਲਬ ਬੱਕਰੀਆਂ ਲੈ ਕੇ ਆਉਂਦੇ ਆ, ਆਪਦਾ ਇੱਥੇ ਮਤਲਬ ਜਿਹੜਾ ਰੁਜ਼ਗਾਰ ਆ ਉਹ ਚਲਾ ਰਹੇ ਨੇ। ਇੱਥੋਂ ਦੀ ਜਿਹੜੀ ਸਰਕਾਰ ਹੈ ਲੋਕਾਂ ਨੂੰ ਰੁਜ਼ਗਾਰ ਤਾਂ ਕੀ ਦੇਣਾ, ਇੱਕ ਲੋਕਾਂ ਦੇ ਰੁਜ਼ਗਾਰ ਦੇ ਵਿੱਚ ਇੱਕ ਢਿੱਡ 'ਚ ਲੱਤ ਮਾਰ ਰਹੀ ਹੈ ਵੀ ਇਹ ਜਿਹੜੀ ਬੱਕਰੀ ਮੰਡੀ ਇੱਥੇ ਨਿੱਕੇ ਨਿੱਕੇ ਬੱਚੇ ਤੜਕੇ ਵੀਰਵਾਰ ਨੂੰ ਆਉਂਦੇ ਆ, ਇੱਥੋਂ ਕੋਈ ਕਿਸੇ ਨੇ ਪੱਠ ਲੈ ਲਈ, ਬੱਕਰੀ ਵੇਚਤੀ, ਇੱਥੇ ਪੰਜ ਚਾਰ ਸੌ ਰੁਪਇਆ ਕਮਾ ਕੇ ਲੈ ਜਾਂਦੇ ਆ। ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਮਤਲਬ ਅੱਠ ਨੌ ਸੌ ਮਤਲਬ ਇਕੱਠ ਹੋ ਜਾਂਦਾ ਤੇ ਇੱਥੇ ਰੋਟੀ ਦਾ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਇਹ ਬਾਈ ਵੱਲੋਂ। ਤੇ ਨਾਲ ਹੀ ਇੱਥੇ ਰੇਹੜੀਆਂ ਲੱਗੀਆਂ ਹੋਈਆਂ, ਤਿੰਨ ਚਾਰ ਰੇਹੜੀਆਂ ਵਾਲੇ ਆ ਵਿਚਾਰੇ, ਉਹ ਆਪਦਾ ਸਾਰਾ ਪਰਿਵਾਰ ਲੈ ਕੇ ਇੱਥੇ ਆਉਂਦੇ ਆ ਤੇ ਕੋਈ ਮਤਲਬ ਚਾਹ, ਕੋਈ ਰੋਟੀ ਟੁੱਕ, ਆਪਦਾ ਜਿਹੜਾ ਧੰਦਾ ਇੱਥੇ ਚੱਲਦਾ ਬਹੁਤ ਹੈਗਾ ਤੇ ਉਹਦਾ ਰੁਜ਼ਗਾਰ ਦੇ ਵਿੱਚ ਲੱਤ ਮਾਰੀ ਪੰਜਾਬ ਸਰਕਾਰ ਨੇ। ਅਸੀਂ ਮੰਗ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕਾਨੂੰਨ ਜਿਹੜੀ ਮੰਡੀ ਹੈ ਇਹ ਮੰਡੀ ਚੱਲਦੀ ਰੱਖੀ ਜਾਵੇ, ਕਿਉਂਕਿ ਜਿਹੜੇ ਮਤਲਬ ਇਹਦੇ ਵਿੱਚ ਕੰਮ ਕਰਦੇ ਨੌਜਵਾਨ ਸਾਡੇ ਪਿੰਡਾਂ ਦੇ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਚਾਲੀ ਪੰਜਾਹ ਇੱਥੇ ਮਤਲਬ ਰੋਟੀ ਲੰਗਰ ਦੇ ਵਿੱਚ ਲਾਉਂਦੀਆਂ, ਜਿਹੜੀ ਦਿਹਾੜੀ ਤੇ ਆਉਂਦੀਆਂ ਚਾਰ ਚਾਰ ਪੰਜ ਪੰਜ ਸੌ ਰੁਪਈਆ ਦਿਹਾੜੀ ਉਹਨਾਂ ਦੀ ਬਣ ਜਾਂਦੀ ਹੈ। ਉਹਨਾਂ ਦੇ ਰੁਜ਼ਗਾਰ ਦੇ ਵਿੱਚ ਲੱਤ ਮਾਰੀ ਤੇ ਜਿੰਨੇ ਸਾਡੇ ਇੱਥੇ ਨੌਜਵਾਨ ਇਸ ਮੰਡੀ ਦੇ ਵਿੱਚ ਆ ਕੇ ਉਹ ਮਤਲਬ ਆਪਦਾ ਰੁਜ਼ਗਾਰ ਚਲਾ ਰਹੇ ਨੇ, ਉਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ। ਕਿਉਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਨਸ਼ਾ ਜਿਹੜਾ ਚਿੱਟੇ ਨੂੰ ਬੰਦ ਕਰਾਵਾਂਗੇ, ਤੇ ਲੋਕਾਂ ਨੂੰ ਜਿਹੜੇ ਇੱਥੇ ਸਾਡੇ ਨੌਜਵਾਨ ਇਹਨਾਂ ਜਿਨ੍ਹਾਂ ਦੇ ਇੱਧਰ ਸੋਚ ਇੱਧਰ ਲੱਗੀ ਹੋਈ ਹੈ, ਮਤਲਬ ਹਰੇਕ ਦੇ ਘਰੇ ਦੋ ਦੋ ਚਾਰ ਚਾਰ ਪਸ਼ੂ ਖੜੇ ਨੇ ਬੱਕਰੀਆਂ, ਕਿਸ ਹਰੇਕ ਦੇ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਹੈ ਜਾਂ ਸਾਰੇ ਪੰਜਾਬ ਦੇ ਵਿੱਚ ਹੈ, ਉਹ ਲਾ ਕੇ ਮਤਲਬ ਚਾਰ ਰੁਪਏ ਜਿਹੜੀ ਉਹਨਾਂ ਦਾ ਕਮਾਈ ਹੈ ਉਹਦੇ ਵਿੱਚ ਇਹ ਲੱਤ ਮਾਰ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਵੀ ਇਹ ਮੰਡੀ ਨੂੰ ਚੱਲਦੀ ਰਹਿਣ ਦਿਓ, ਲੋਕਾਂ ਦੇ ਰੁਜ਼ਗਾਰ ਦੇ ਵਿੱਚ ਲੱਤ ਨਾ ਮਾਰੋ। ਵੀ ਹੋਰ ਤਾਂ ਤੁਸੀਂ ਰੁਜ਼ਗਾਰ ਕੀ ਦੇਣਾ ਸੀਗਾ, ਇਹ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਹੋਰ ਤਾਂ ਕੀ ਦੇਣਾ ਸੀ, ਜਿਹੜਾ ਆਪਦਾ ਲੋਕ ਆਪਦੀ ਮਿਹਨਤ ਕਰ ਰਹੇ ਨੇ ਉਹਦੇ ਵਿੱਚ ਢਿੱਡ 'ਚ ਲੱਤ ਨਾ ਮਾਰੋ।
ਹਾਂ, ਜਿਵੇਂ ਇੱਥੇ ਨੌਜਵਾਨ ਜਿਹੜੇ ਇੱਥੇ ਨੌਜਵਾਨ ਕੰਮ ਕਰਦੇ, ਲੱਗਦਾ ਨਹੀਂ ਜਦੋਂ ਇੱਥੋਂ ਕੰਮ ਰੁਜ਼ਗਾਰ ਛੁੱਟ ਗਿਆ ਤਾਂ ਹੋਰ ਰਸਤੇ ਪੈ ਜਾਣਗੇ?
ਜਿਹੜੇ ਹੈਗਾ ਆਪਾਂ
ਦੇਖੋ ਜੀ, ਜਿੱਦਾਂ ਆ ਵੀਰਵਾਰ ਨੂੰ ਮੰਡੀ ਲੱਗੀ ਹੈ ਤੇ ਮੰਡੀ ਜਦੋਂ ਇਹਨਾਂ ਨੇ ਆ ਕੇ ਬੰਦ ਕਰਤੀ ਪ੍ਰਸ਼ਾਸਨ ਨੇ, ਕੋਈ ਤਾਂ ਸੂਏ ਤੇ ਖੜਾ ਹੀ ਰੇਹੜੀਆਂ ਲਈ, ਟੈਂਪੂ ਲਈ, ਭੱਠੇ ਕੋਲੇ ਵੱਡੀ ਗਿਣਤੀ ਦੇ ਵਿੱਚ ਲੋਕ ਹੈਰਾਨ ਹੋਈ ਗਏ ਐ। ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਲੋਕ ਕਿਰਾਇਆ ਲਾ ਕੇ ਆਏ ਸੀਗੇ। ਬਹੁਤ ਵੱਡੀ ਪਰੇਸ਼ਾਨੀ ਹੋਈ ਹੈ ਲੋਕਾਂ ਨੇ, ਮਤਲਬ ਬਹੁਤ ਮਾਹੌਲ ਭਖਿਆ ਵਾ ਸੀਗਾ। ਤੇ ਇਹ ਵੀ ਹੈਗਾ ਵੀ ਜਿਹੜੇ ਸਾਡੇ ਜਵਾਕ ਆ ਜਿਹੜੇ ਇੱਥੇ ਨਿੱਤ ਆਉਂਦੇ ਸੀਗੇ, ਉਹ ਕਈ ਜਵਾਕ ਇਹਨਾਂ ਰੋਕ ਕੇ ਗਏ ਇੱਥੋਂ ਵੀ ਯਾਰ ਯਾਰ ਮੰਡੀ ਉਹ ਕਰਤੀ, ਕਿਉਂਕਿ ਉਹਨਾਂ ਨੇ ਵਿਚਾਰੇ ਨੇ ਕਿਸੇ ਨੇ ਵੇਚਣਾ ਸੀ, ਕਿਸੇ ਨੇ ਲੈਣਾ ਸੀਗਾ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਇਹ ਕੰਧ ਤੇ ਲਿਖਿਆ ਪੜ੍ਹ ਲੈ, ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜੇ ਧੱਕੇ ਨਾਲ ਇਹੋ ਜਿਹਾ ਕੁਝ ਕਰਨਗੇ, ਇਹ ਭੁਲੇਖਾ ਇਹਨਾਂ ਨੂੰ, ਧੱਕੇ ਦੇ ਨਾਲ ਡਾਂਗ ਦੇ ਜ਼ੋਰ ਤੇ ਇਹ ਨਹੀਂ ਇਹੋ ਜਿਹਾ ਕੁਝ ਕੀਤਾ ਜਾਊਗਾ। ਇਹ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਤੇ ਨਾ ਢਿੱਡ 'ਚ ਲੱਤ ਮਾਰੇ।
ਹਾਂ, ਕੀ ਕੀਤਾ ਜਾਊਗਾ ਤੁਹਾਡੇ ਵੱਲੋਂ ਜੇ ਨਾ ਚਲਵਾਈ ਮੰਡੀ?
ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਬਹਿ ਕੇ ਟੇਬਲ ਤੇ ਬਹਿ ਕੇ ਇਹਨਾਂ ਨਾਲ ਗੱਲ ਕਰਨ, ਟੇਬਲ ਤੇ ਬਹਿ ਕੇ ਇਹਨਾਂ ਦਾ ਕੋਈ ਵੀ ਆਪਦਾ ਮਸਲਾ ਹੱਲ ਕਰਨ, ਡਾਂਗ ਦੇ ਜ਼ੋਰ ਤੇ ਨਹੀਂ ਇਹ ਮਸਲਾ ਹੱਲ ਹੋਣਾ, ਡਾਂਗ ਦੇ ਜੇ ਲੋਕਾਂ ਨੂੰ ਡਰਾ ਕੇ ਨਹੀਂ ਹੋਣਾ। ਇਹ ਵੀ ਜਿਹੜੀ ਮੰਡੀ ਹੈ ਚੱਲਦੀ ਰਹੇ। ਇਹ ਜੇ ਮੰਡੀ ਚੱਲਦੀ ਰਹੂਗੀ, ਇੱਥੇ ਬਹੁਤ ਲੋਕਾਂ ਦਾ ਰੁਜ਼ਗਾਰ ਹੈ, ਇਹ ਮਤਲਬ ਬਣਿਆ, ਇਹ ਜੁੜਿਆ ਹੋਇਆ ਹੈ ਮੰਡੀ ਦੇ ਨਾਲ। ਤੇ ਇਸ ਕਰਕੇ ਇਹ ਕੋਈ ਜਿਹੜਾ ਹੁਣ ਸਾਡਾ ਬਾਈ ਚਲਾ ਰਿਹਾ ਹੈ ਬਲਵਿੰਦਰ ਸਿੰਘ, ਇਹ ਕੋਈ ਬੜਾ ਵੱਡਾ ਕਿਸਾਨ ਤਾਂ ਹੈ ਨਹੀਂ, ਜਿਹਦੇ ਕੋਲ ਕਿੱਲਾ ਡੂਢ ਕਿੱਲਾ ਤਾਂ ਜ਼ਮੀਨ ਹੈ, ਉਹਦੇ ਵਿੱਚ ਇਹ ਘਰ ਪਾਈ ਬੈਠਾ ਹੈ। ਕੀ ਇਹਨੇ ਮਤਲਬ ਇੰਨੇ ਲੋਕਾਂ ਦਾ ਜਿਹੜਾ ਰੁਜ਼ਗਾਰ ਚਲਾਈ ਬੈਠਾ ਹੈ? ਕਿੰਨੇ ਨੌਜਵਾਨ ਇੱਥੇ ਕੰਮ ਕਰਦੇ ਨੇ, ਕਿੰਨੀਆਂ ਸਾਡੀਆਂ ਪੰਜਾਹ ਤਾਂ ਸਾਡੀਆਂ ਮਾਂ ਭੈਣਾਂ ਇੱਥੇ ਕੰਮ ਕਰਦੀਆਂ ਆਈਆਂ, ਉਹਨਾਂ ਦੀ ਵੀ ਅੱਜ ਢਿੱਡ ਤੇ ਲੱਤ ਰਾਈ- ਰੁਜ਼ਗਾਰ ਦੇ ਵਿੱਚ ਲੱਤ ਮਾਰੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹ ਮੰਡੀ ਨੂੰ ਚੱਲਦੀ ਰਹਿਣ ਦਿਓ, ਇਹ ਮਾਹੌਲ ਖਰਾਬ ਨਾ ਕਰਨ।
ਕੋਈ ਸੰਘਰਸ਼ ਦਾ ਵੀ ਕੋਈ ਐਲਾਨ ਕੋਈ ਲਿਖਿਆ ਗਿਆ ਤੁਹਾਡੇ ਕੋਲ?
ਦੇਖੋ, ਅਸੀਂ ਮੀਟਿੰਗ ਕਰਾਂਗੇ, ਪਰਿਵਾਰ ਦੇ ਨਾਲ ਵੀ ਮੀਟਿੰਗ ਕਰਾਂਗੇ ਤੇ ਸਾਡੇ ਪਿੰਡ ਕਮ- ਪਿੰਡ ਦੇ ਵਿੱਚ ਅਸੀਂ ਇਕੱਠ ਕਰਕੇ ਮੀਟਿੰਗ ਕਰਾਂਗੇ। ਮੰਡੀ ਚੱਲਦੀ ਰੱਖਾਂਗੇ, ਕਿਉਂਕਿ ਇਹਦੇ ਨਾਲ ਬਹੁਤ ਪਰਿਵਾਰ ਜੁੜੇ ਹੋਏ ਆ, ਇੱਥੋਂ ਰੋਟੀ ਖਾਂਦੇ ਨੇ ਲੋਕ। ਵੀ ਇਹਦੇ ਨਾਲ ਮਤਲਬ ਜੇ ਇੱਥੇ ਪੰਜ ਚਾਰ ਸੌ ਰੁਪਇਆ ਗਰੀਬ ਬੰਦਾ ਕਮਾ ਕੇ ਲੈ ਜਾਂਦਾ ਹੈ, ਜਾਂ ਕੋਈ ਵਪਾਰੀ ਆਉਂਦਾ, ਜਾਂ ਇੱਥੋਂ ਦੇ ਕੋਈ ਕਿੰਨੇ ਟੈਂਪੂ ਵਾਲੇ ਆਉਂਦੇ ਆ, ਉਹ ਆਪਦਾ ਘਰ ਦਾ ਜਿਹੜਾ ਗੁਜ਼ਾਰਾ ਇੱਥੋਂ ਚੱਲਦਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਇਹ ਇਹ ਮਤਲਬ ਨਾ ਬੰਦ ਕੀਤੀ ਜਾਵੇ, ਮੰਡੀ ਚੱਲਦੀ ਕੀਤੀ ਜਾਵੇ।